ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਅਲਾਸਕਾ ਸਰਹੱਦ ਉੱਤੇ ਇੱਕ ਸ਼ਕਤੀਸ਼ਾਲੀ ਭੂਚਾਲ ਆਇਆ ਹੈ, ਜਿਸ ਦੀ ਤੀਬਰਤਾ ਰਿਕਟਰ ਪੈਮਾਨੇ ਉੱਤੇ ਸੱਤ ਪੁਆਇੰਟ ਜ਼ੀਰੋ ਮਾਪੀ ਗਈ ਹੈ। ਭੂਚਾਲ ਦੇ ਝਟਕੇ ਕੈਨੇਡਾ ਦੇ ਯੂਕੋਨ ਅਤੇ ਅਲਾਸਕਾ ਦੇ ਯੂਕਟਾਟ ਖੇਤਰਾਂ ਦੇ ਵਿੱਚ ਮਹਿਸੂਸ ਕੀਤੇ ਗਏ ਨੇ, ਜਿਸ ਦੇ ਨਾਲ ਘੱਟ ਆਬਾਦੀ ਵਾਲੇ ਇਹਨਾਂ ਕਸਬਿਆਂ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਭੂਚਾਲ ਦੀ ਤੀਬਰਤਾ ਸੱਤ ਮਾਪੀ ਗਈ ਅਤੇ ਲੋਕਾਂ ਨੇ ਲਗਭਗ ਵੀਹ ਝਟਕੇ ਮਹਿਸੂਸ ਕੀਤੇ। ਭੂਚਾਲ ਦੇ ਕਾਰਨ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਣ ਦੀ ਖਬਰ ਨਹੀਂ ਹੈ ਅਤੇ ਨਾ ਹੀ ਕੋਈ ਸੁਨਾਮੀ ਚੇਤਾਵਨੀ ਜਾਰੀ ਕੀਤੀ ਗਈ ਹੈ। ਕੈਨੇਡੀਅਨ ਭੂਚਾਲ ਵਿਗਿਆਨੀ ਐਲੀਸਨ ਬਰਡ ਨੇ ਦੱਸਿਆ ਕਿ ਯੂਕੋਨ ਦਾ ਪਹਾੜੀ ਖੇਤਰ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ। ਹਾਲਾਂਕਿ ਘੱਟ ਆਬਾਦੀ ਕਾਰਨ ਨੁਕਸਾਨ ਘੱਟ ਰਿਹਾ ਤੇ ਨਿਵਾਸੀਆਂ ਨੇ ਸ਼ੈਲਫਾਂ ਅਤੇ ਕੰਧਾਂ ਤੋਂ ਚੀਜ਼ਾਂ ਡਿੱਗਣ ਦੀਆਂ ਰਿਪੋਰਟਾਂ ਵੀ ਦਿੱਤੀਆਂ ਨੇ ਤੇ ਵਾਈਟ ਹੋਰਸ ਦੇ ਵਿੱਚ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਨੂੰ ਭੂਚਾਲ ਬਾਰੇ ਰਿਪੋਰਟ ਕਰਨ ਵਾਲੀਆਂ ਕੁਝ ਕਾਲਾਂ ਵੀ ਪ੍ਰਾਪਤ ਹੋਈਆਂ ਨੇ।
ਅਲਾਸਕਾ ਦੇ ਯਾਕੂਟਾਟ ਤੋਂ ਲਗਭਗ ਸੱਠ ਮੀਲ ਉੱਤਰ ਦੇ ਵਿੱਚ ਹਬਾਰਡ ਗਲੇਸ਼ੀਅਰ ਦੇ ਨੇੜੇ ਭੂਚਾਲ ਦੇ ਕੇਂਦਰ ਦੇ ਆਲੇ-ਦੁਆਲੇ ਪੰਜ ਸੌ ਮੀਲ ਦੇ ਘੇਰੇ ਦੇ ਵਿੱਚ ਸੱਤ ਤੀਬਰਤਾ ਦਾ ਭੂਚਾਲ ਮਹਿਸੂਸ ਕੀਤਾ ਗਿਆ। ਕੈਨੇਡਾ ਦੇ ਵਿੱਚ ਲਗਭਗ ਤਿੰਨ ਚੌਥਾਈ ਮੀਲ ਉੱਤੇ ਘਟਨਾ ਤਕਨੀਕੀ ਦੌਰੇ ਤੇ ਅਲਾਸਕਾ ਤੋਂ ਬਾਹਰ ਹੈ। Thanks giving ਡੇ ਤੇ ਸੁਜ਼ੇਨਾ ਦੇ ਨੇੜੇ ਛੇ ਤੀਬਰਤਾ ਦੇ ਝਟਕੇ ਤੋਂ ਬਾਅਦ ਅਤੇ ਜੁਲਾਈ ਦੇ ਵਿੱਚ ਸੈਂਡ ਪੁਆਇੰਟ ਦੀ ਤੀਬਰਤਾ ਸੱਤ ਪੁਆਇੰਟ ਤਿੰਨ ਤੋਂ ਬਹੁਤ ਜ਼ਿਆਦਾ ਸਮਾਂ ਨਹੀਂ। ਸਾਲ ਦੋ ਹਜ਼ਾਰ ਪੱਚੀ ਅਲਾਸਕਾ ਵਾਸੀਆਂ ਨੂੰ ਯਾਦ ਦਿਵਾਉਣ ਦੇ ਲਈ ਦ੍ਰਿੜ ਜਾਪਦਾ ਹੈ ਕਿ ਅਸੀਂ ਸਰਗਰਮ ਨੁਕਸਾਂ ਦੀ ਇੱਕ ਲੜੀ ਦੇ ਵਿਚਕਾਰ ਰਹਿੰਦੇ ਹਾਂ। ਸ਼ਨੀਵਾਰ ਦਾ ਭੂਚਾਲ ਕਾਫੀ ਘੱਟ ਸੀ ਅਤੇ ਇਸ ਦੇ ਲਈ ਭੂਚਾਲ ਦੇ ਕੇਂਦਰ ਤੋਂ ਪੰਜਾਹ ਮੀਲ ਦੇ ਘੇਰੇ ਦੇ ਵਿੱਚ ਜ਼ਮੀਨ ਦੀ ਹਿਲਜੁਲ ਬਹੁਤ ਤੇਜ਼ ਸੀ ਅਤੇ ਸਾਨੂੰ ਇਮਾਰਤਾਂ ਦੀਆਂ ਨੀਹਾਂ ਨੂੰ ਨੁਕਸਾਨ ਅਤੇ ਸ਼ੈਲਫਾਂ ਤੋਂ ਉੱਡੀਆਂ ਵਸਤੂਆਂ ਦੀਆਂ ਰਿਪੋਰਟਾਂ ਵੀ ਸੁਣਨ ਦੀ ਉਮੀਦ ਹੈ। ਰਿਕਾਰਡ ਕੀਤੇ ਗਏ ਸਭ ਤੋਂ ਨੇੜਲੇ ਸਟੇਸ਼ਨ ਦੇ ਵਿੱਚ ਇੱਕੀ ਸਕਿੰਟ ਦੇ ਝਟਕੇ ਤੇ ਉਨਾਹਠ ਸਕਿੰਟ ਅਨੁਭਵਯੋਗ ਝਟਕੇ ਮਹਿਸੂਸ ਕੀਤੇ ਗਏ। ਹੁਣ ਤੱਕ ਇਹ ਭੂਚਾਲ ਦਾ ਸਥਾਨ ਕੈਨੇਡਾ ਦੇ ਵਿੱਚ ਫੇਅਰ ਵੇਦਰ ਫਾਲਟ ਅਤੇ ਅਲਾਸਕਾ ਵਿੱਚ ਟੋਟਸ ਚੁੰਡਾ ਫਾਲਟ ਦੇ ਵਿਚਕਾਰ ਜਾਪਦਾ ਹੈ, ਜਦੋਂ ਕਿ ਅਸੀਂ ਇਸ ਵੇਲੇ ਇਸ ਨੂੰ ਫੇਅਰ ਵੇਦਰ ਫਾਲਟ ਸਿਸਟਮ ਦੇ ਉੱਤਰੀ ਧਾਰਾ ਦੇ ਵਿੱਚ ਇੱਕ ਉੱਤੇ ਫਟਣਾ ਕਹਿ ਰਹੇ ਹਾਂ। ਇੱਥੇ ਧਿਆਨ ਦੇਣ ਯੋਗ ਹੈ ਕਿ ਦੋ ਹਜ਼ਾਰ ਦਸ ਦੇ ਵਿੱਚ ਅਲਾਸਕਾ ਫੇਅਰਬੈਂਕਸ ਯੂਨੀਵਰਸਿਟੀ ਦੇ ਵਿੱਚ ਉਸ ਸਮੇਂ ਦੀ ਗ੍ਰੈਜੂਏਟ ਵਿਦਿਆਰਥਣ ਜੂਲੀ ਐਲੀਅਟ ਨੇ ਉਸ ਹਿੱਸੇ ਨੂੰ ਕਨੈਕਟਰ ਫਾਲਟ ਕਿਹਾ ਸੀ ਜੋ ਅੱਜ ਫਟ ਗਿਆ। ਰਾਸ਼ਟਰੀ ਭੂਚਾਲ ਦੇ ਖਤਰੇ ਵਾਲੇ ਮਾਡਲ ਦੋ ਹਜ਼ਾਰ ਤੇਈ ਦੇ ਵਿੱਚ ਇਹ ਨਾਮ ਲਿਆ। ਭੂਚਾਲ ਦੇ ਫਟਣ ਦੀ ਦਿਸ਼ਾ ਇਸ ਖੇਤਰ ਦੇ ਵਿੱਚ ਮੈਪ ਕੀਤੇ ਗਏ ਫਾਲਟਾਂ ਦੇ ਉੱਤਰ ਪੱਛਮ ਦੱਖਣ ਪੂਰਬ ਦੇ ਦਿਸ਼ਾ ਦੇ ਵਿੱਚ ਮੇਲ ਖਾਂਦੀ ਹੈ। ਜ਼ੋਰਦਾਰ ਝਟਕੇ ਪਹਿਲੇ ਦਸ ਮਿੰਟਾਂ ਦੇ ਵਿੱਚ ਪੰਜ ਦੀ ਤੀਬਰਤਾ ਤੇ ਉੱਤੇ ਦੇ ਅਤੇ ਅਗਲੀ ਸਵੇਰ ਤੱਕ ਤਿੰਨ ਦੀ ਤੀਬਰਤਾ ਤੋਂ ਲਗਭਗ ਇੱਕ ਸੌ ਅੱਸੀ ਉੱਤੇ ਫਾਲਟ ਦੀ ਸ਼ੇਪਿੰਗ ਕਰ ਰਹੇ ਨੇ।
ਕੈਨੇਡਾ ਅਲਾਸਕਾ ਸਰਹੱਦ ਉੱਤੇ ਇੱਕ ਸ਼ਕਤੀਸ਼ਾਲੀ ਭੂਚਾਲ ਆਇਆ ਹੈ, ਜਿਸ ਦੀ ਤੀਬਰਤਾ ਰਿਕਟਰ ਪੈਮਾਨੇ ਉੱਤੇ ਸੱਤ ਪੁਆਇੰਟ ਜ਼ੀਰੋ ਮਾਪੀ ਗਈ ਹੈ। ਭੂਚਾਲ ਦੇ ਝਟਕੇ ਕੈਨੇਡਾ ਦੇ ਯੂਕੋਨ ਅਤੇ ਅਲਾਸਕਾ ਦੇ ਯੂਕਟਾਟ ਖੇਤਰਾਂ ਦੇ ਵਿੱਚ ਮਹਿਸੂਸ ਕੀਤੇ ਗਏ ਨੇ, ਜਿਸ ਦੇ ਨਾਲ ਘੱਟ ਆਬਾਦੀ ਵਾਲੇ ਇਹਨਾਂ ਕਸਬਿਆਂ ਦੇ ਵਿੱਚ ਦਹਿਸ਼ਤ ਫੈਲ ਗਈ ਹੈ।
ਭੂਚਾਲ ਦੀ ਤੀਬਰਤਾ ਸੱਤ ਮਾਪੀ ਗਈ ਅਤੇ ਲੋਕਾਂ ਨੇ ਲਗਭਗ ਵੀਹ ਝਟਕੇ ਮਹਿਸੂਸ ਕੀਤੇ। ਭੂਚਾਲ ਦੇ ਕਾਰਨ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਣ ਦੀ ਖਬਰ ਨਹੀਂ ਹੈ ਅਤੇ ਨਾ ਹੀ ਕੋਈ ਸੁਨਾਮੀ ਚੇਤਾਵਨੀ ਜਾਰੀ ਕੀਤੀ ਗਈ ਹੈ। ਕੈਨੇਡੀਅਨ ਭੂਚਾਲ ਵਿਗਿਆਨੀ ਐਲੀਸਨ ਬਰਡ ਨੇ ਦੱਸਿਆ ਕਿ ਯੂਕੋਨ ਦਾ ਪਹਾੜੀ ਖੇਤਰ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ। ਹਾਲਾਂਕਿ ਘੱਟ ਆਬਾਦੀ ਕਾਰਨ ਨੁਕਸਾਨ ਘੱਟ ਰਿਹਾ ਤੇ ਨਿਵਾਸੀਆਂ ਨੇ ਸ਼ੈਲਫਾਂ ਅਤੇ ਕੰਧਾਂ ਤੋਂ ਚੀਜ਼ਾਂ ਡਿੱਗਣ ਦੀਆਂ ਰਿਪੋਰਟਾਂ ਵੀ ਦਿੱਤੀਆਂ ਨੇ ਤੇ ਵਾਈਟ ਹੋਰਸ ਦੇ ਵਿੱਚ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਨੂੰ ਭੂਚਾਲ ਬਾਰੇ ਰਿਪੋਰਟ ਕਰਨ ਵਾਲੀਆਂ ਕੁਝ ਕਾਲਾਂ ਵੀ ਪ੍ਰਾਪਤ ਹੋਈਆਂ ਨੇ।
ਅਲਾਸਕਾ ਦੇ ਯਾਕੂਟਾਟ ਤੋਂ ਲਗਭਗ ਸੱਠ ਮੀਲ ਉੱਤਰ ਦੇ ਵਿੱਚ ਹਬਾਰਡ ਗਲੇਸ਼ੀਅਰ ਦੇ ਨੇੜੇ ਭੂਚਾਲ ਦੇ ਕੇਂਦਰ ਦੇ ਆਲੇ-ਦੁਆਲੇ ਪੰਜ ਸੌ ਮੀਲ ਦੇ ਘੇਰੇ ਦੇ ਵਿੱਚ ਸੱਤ ਤੀਬਰਤਾ ਦਾ ਭੂਚਾਲ ਮਹਿਸੂਸ ਕੀਤਾ ਗਿਆ। ਕੈਨੇਡਾ ਦੇ ਵਿੱਚ ਲਗਭਗ ਤਿੰਨ ਚੌਥਾਈ ਮੀਲ ਉੱਤੇ ਇਹ ਘਟਨਾ ਤਕਨੀਕੀ ਦੌਰੇ ਤੇ ਅਲਾਸਕਾ ਤੋਂ ਬਾਹਰ ਹੈ। Thanks giving ਡੇ ਤੇ ਸੁਜ਼ੇਨਾ ਦੇ ਨੇੜੇ ਛੇ ਤੀਬਰਤਾ ਦੇ ਝਟਕੇ ਤੋਂ ਬਾਅਦ ਅਤੇ ਜੁਲਾਈ ਦੇ ਵਿੱਚ ਸੈਂਡ ਪੁਆਇੰਟ ਦੀ ਤੀਬਰਤਾ ਸੱਤ ਪੁਆਇੰਟ ਤਿੰਨ ਤੋਂ ਬਹੁਤ ਜ਼ਿਆਦਾ ਸਮਾਂ ਨਹੀਂ। ਸਾਲ ਦੋ ਹਜ਼ਾਰ ਪੱਚੀ ਅਲਾਸਕਾ ਵਾਸੀਆਂ ਨੂੰ ਯਾਦ ਦਿਵਾਉਣ ਦੇ ਲਈ ਦ੍ਰਿੜ ਜਾਪਦਾ ਹੈ ਕਿ ਅਸੀਂ ਸਰਗਰਮ ਨੁਕਸਾਂ ਦੀ ਇੱਕ ਲੜੀ ਦੇ ਵਿਚਕਾਰ ਰਹਿੰਦੇ ਹਾਂ। ਸ਼ਨੀਵਾਰ ਦਾ ਭੂਚਾਲ ਕਾਫੀ ਘੱਟ ਸੀ ਅਤੇ ਇਸ ਦੇ ਲਈ ਭੂਚਾਲ ਦੇ ਕੇਂਦਰ ਤੋਂ ਪੰਜਾਹ ਮੀਲ ਦੇ ਘੇਰੇ ਦੇ ਵਿੱਚ ਜ਼ਮੀਨ ਦੀ ਹਿਲਜੁਲ ਬਹੁਤ ਤੇਜ਼ ਸੀ ਅਤੇ ਸਾਨੂੰ ਇਮਾਰਤਾਂ ਦੀਆਂ ਨੀਹਾਂ ਨੂੰ ਨੁਕਸਾਨ ਅਤੇ ਸ਼ੈਲਫਾਂ ਤੋਂ ਉੱਡੀਆਂ ਵਸਤੂਆਂ ਦੀਆਂ ਰਿਪੋਰਟਾਂ ਵੀ ਸੁਣਨ ਦੀ ਉਮੀਦ ਹੈ। ਰਿਕਾਰਡ ਕੀਤੇ ਗਏ ਸਭ ਤੋਂ ਨੇੜਲੇ ਸਟੇਸ਼ਨ ਦੇ ਵਿੱਚ ਇੱਕੀ ਸਕਿੰਟ ਤੇ ਝਟਕੇ ਅਤੇ ਉਨਾਹਠ ਸਕਿੰਟ ਅਨੁਭਵਯੋਗ ਝਟਕੇ ਮਹਿਸੂਸ ਕੀਤੇ ਗਏ। ਹੁਣ ਤੱਕ ਇਹ ਭੂਚਾਲ ਦਾ ਸਥਾਨ ਕੈਨੇਡਾ ਦੇ ਵਿੱਚ ਫੇਅਰ ਵੇਦਰ ਫਾਲਟ ਅਤੇ ਅਲਾਸਕਾ ਵਿੱਚ ਟੋਟਸ ਚੁੰਡਾ ਫਾਲਟ ਦੇ ਵਿਚਕਾਰ ਜਾਪਦਾ ਹੈ, ਜਦੋਂ ਕਿ ਅਸੀਂ ਇਸ ਵੇਲੇ ਇਸ ਨੂੰ ਫੇਅਰ ਵੇਦਰ ਫਾਲਟ ਸਿਸਟਮ ਦੇ ਉੱਤਰੀ ਧਾਰਾ ਦੇ ਵਿੱਚ ਇੱਕ ਉੱਤੇ ਫਟਣਾ ਕਹਿ ਰਹੇ ਹਾਂ। ਇੱਥੇ ਧਿਆਨ ਦੇਣ ਯੋਗ ਹੈ ਕਿ ਦੋ ਹਜ਼ਾਰ ਦਸ ਦੇ ਵਿੱਚ ਅਲਾਸਕਾ ਫੇਅਰਬੈਂਕਸ ਯੂਨੀਵਰਸਿਟੀ ਦੇ ਵਿੱਚ ਉਸ ਸਮੇਂ ਦੀ ਗ੍ਰੈਜੂਏਟ ਵਿਦਿਆਰਥਣ ਜੂਲੀ ਐਲੀਅਟ ਨੇ ਉਸ ਹਿੱਸੇ ਨੂੰ ਕਨੈਕਟਰ ਫਾਲਟ ਕਿਹਾ ਸੀ ਜੋ ਅੱਜ ਫਟ ਗਿਆ। ਰਾਸ਼ਟਰੀ ਭੂਚਾਲ ਦੇ ਖਤਰੇ ਵਾਲੇ ਮਾਡਲ ਦੋ ਹਜ਼ਾਰ ਤੇਈ ਦੇ ਵਿੱਚ ਇਹ ਨਾਮ ਲਿਆ। ਭੂਚਾਲ ਦੇ ਫਟਣ ਦੀ ਦਿਸ਼ਾ ਇਸ ਖੇਤਰ ਦੇ ਵਿੱਚ ਮੈਪ ਕੀਤੇ ਗਏ ਫਾਲਟਾਂ ਦੇ ਉੱਤਰ ਪੱਛਮ ਦੱਖਣ ਪੂਰਬ ਦੇ ਦਿਸ਼ਾ ਦੇ ਵਿੱਚ ਮੇਲ ਖਾਂਦੀ ਹੈ। ਜ਼ੋਰਦਾਰ ਝਟਕੇ ਪਹਿਲੇ ਦਸ ਮਿੰਟਾਂ ਦੇ ਵਿੱਚ ਪੰਜ ਦੀ ਤੀਬਰਤਾ ਤੇ ਉੱਤੇ ਦੇ ਅਤੇ ਅਗਲੀ ਸਵੇਰ ਤੱਕ ਤਿੰਨ ਦੀ ਤੀਬਰਤਾ ਤੋਂ ਲਗਭਗ ਇੱਕ ਸੌ ਅੱਸੀ ਉੱਤੇ ਫਾਲਟ ਦੀ ਸ਼ੇਪਿੰਗ ਕਰ ਰਹੇ ਨੇ।
ਕੈਨੇਡਾ ਅਲਾਸਕਾ ਸਰਹੱਦ ਉੱਤੇ ਇੱਕ ਸ਼ਕਤੀਸ਼ਾਲੀ ਭੂਚਾਲ ਆਇਆ ਹੈ, ਜਿਸ ਦੀ ਤੀਬਰਤਾ ਰਿਕਟਰ ਪੈਮਾਨੇ ਉੱਤੇ ਸੱਤ ਪੁਆਇੰਟ ਜ਼ੀਰੋ ਮਾਪੀ ਗਈ ਹੈ। ਭੂਚਾਲ ਦੇ ਝਟਕੇ ਕੈਨੇਡਾ ਦੇ ਯੂਕੋਨ ਅਤੇ ਅਲਾਸਕਾ ਦੇ ਯੂਕਟਾਟ ਖੇਤਰਾਂ ਦੇ ਵਿੱਚ ਮਹਿਸੂਸ ਕੀਤੇ ਗਏ ਨੇ, ਜਿਸ ਦੇ ਨਾਲ ਘੱਟ ਆਬਾਦੀ ਵਾਲੇ ਇਹਨਾਂ ਕਸਬਿਆਂ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਭੂਚਾਲ ਦੀ ਤੀਬਰਤਾ ਸੱਤ ਮਾਪੀ ਗਈ ਅਤੇ ਲੋਕਾਂ ਨੇ ਲਗਭਗ ਵੀਹ ਝਟਕੇ ਮਹਿਸੂਸ ਕੀਤੇ। ਭੂਚਾਲ ਦੇ ਕਾਰਨ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਣ ਦੀ ਖਬਰ ਨਹੀਂ ਹੈ ਅਤੇ ਨਾ ਹੀ ਕੋਈ ਸੁਨਾਮੀ ਚੇਤਾਵਨੀ ਜਾਰੀ ਕੀਤੀ ਗਈ ਹੈ। ਕੈਨੇਡੀਅਨ ਭੂਚਾਲ ਵਿਗਿਆਨੀ ਐਲੀਸਨ ਬਰਡ ਨੇ ਦੱਸਿਆ ਕਿ ਯੂਕੋਨ ਦਾ ਪਹਾੜੀ ਖੇਤਰ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ। ਹਾਲਾਂਕਿ ਘੱਟ ਆਬਾਦੀ ਕਾਰਨ ਨੁਕਸਾਨ ਘੱਟ ਰਿਹਾ ਤੇ ਨਿਵਾਸੀਆਂ ਨੇ ਸ਼ੈਲਫਾਂ ਅਤੇ ਕੰਧਾਂ ਤੋਂ ਚੀਜ਼ਾਂ ਡਿੱਗਣ ਦੀਆਂ ਰਿਪੋਰਟਾਂ ਵੀ ਦਿੱਤੀਆਂ ਨੇ ਤੇ ਵਾਈਟ ਹੋਰਸ ਦੇ ਵਿੱਚ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਨੂੰ ਭੂਚਾਲ ਬਾਰੇ ਰਿਪੋਰਟ ਕਰਨ ਵਾਲੀਆਂ ਕੁਝ ਕਾਲਾਂ ਵੀ ਪ੍ਰਾਪਤ ਹੋਈਆਂ ਨੇ।
ਅਲਾਸਕਾ ਦੇ ਯਾਕੂਟਾਟ ਤੋਂ ਲਗਭਗ ਸੱਠ ਮੀਲ ਉੱਤਰ ਦੇ ਵਿੱਚ ਹਬਾਰਡ ਗਲੇਸ਼ੀਅਰ ਦੇ ਨੇੜੇ ਭੂਚਾਲ ਦੇ ਕੇਂਦਰ ਦੇ ਆਲੇ-ਦੁਆਲੇ ਪੰਜ ਸੌ ਮੀਲ ਦੇ ਘੇਰੇ ਦੇ ਵਿੱਚ ਸੱਤ ਤੀਬਰਤਾ ਦਾ ਭੂਚਾਲ ਮਹਿਸੂਸ ਕੀਤਾ ਗਿਆ। ਕੈਨੇਡਾ ਦੇ ਵਿੱਚ ਲਗਭਗ ਤਿੰਨ ਚੌਥਾਈ ਮੀਲ ਉੱਤੇ ਘਟਨਾ ਤਕਨੀਕੀ ਦੌਰੇ ਤੇ ਅਲਾਸਕਾ ਤੋਂ ਬਾਹਰ ਹੈ। Thanks giving ਡੇ ਤੇ ਸੁਜ਼ੇਨਾ ਦੇ ਨੇੜੇ ਛੇ ਤੀਬਰਤਾ ਦੇ ਝਟਕੇ ਤੋਂ ਬਾਅਦ ਅਤੇ ਜੁਲਾਈ ਦੇ ਵਿੱਚ ਸੈਂਡ ਪੁਆਇੰਟ ਦੀ ਤੀਬਰਤਾ ਸੱਤ ਪੁਆਇੰਟ ਤਿੰਨ ਤੋਂ ਬਹੁਤ ਜ਼ਿਆਦਾ ਸਮਾਂ ਨਹੀਂ। ਸਾਲ ਦੋ ਹਜ਼ਾਰ ਪੱਚੀ ਅਲਾਸਕਾ ਵਾਸੀਆਂ ਨੂੰ ਯਾਦ ਦਿਵਾਉਣ ਦੇ ਲਈ ਦ੍ਰਿੜ ਜਾਪਦਾ ਹੈ ਕਿ ਅਸੀਂ ਸਰਗਰਮ ਨੁਕਸਾਂ ਦੀ ਇੱਕ ਲੜੀ ਦੇ ਵਿਚਕਾਰ ਰਹਿੰਦੇ ਹਾਂ। ਸ਼ਨੀਵਾਰ ਦਾ ਭੂਚਾਲ ਕਾਫੀ ਘੱਟ ਸੀ ਅਤੇ ਇਸ ਦੇ ਲਈ ਭੂਚਾਲ ਦੇ ਕੇਂਦਰ ਤੋਂ ਪੰਜਾਹ ਮੀਲ ਦੇ ਘੇਰੇ ਦੇ ਵਿੱਚ ਜ਼ਮੀਨ ਦੀ ਹਿਲਜੁਲ ਬਹੁਤ ਤੇਜ਼ ਸੀ ਅਤੇ ਸਾਨੂੰ ਇਮਾਰਤਾਂ ਦੀਆਂ ਨੀਹਾਂ ਨੂੰ ਨੁਕਸਾਨ ਅਤੇ ਸ਼ੈਲਫਾਂ ਤੋਂ ਉੱਡੀਆਂ ਵਸਤੂਆਂ ਦੀਆਂ ਰਿਪੋਰਟਾਂ ਵੀ ਸੁਣਨ ਦੀ ਉਮੀਦ ਹੈ। ਰਿਕਾਰਡ ਕੀਤੇ ਗਏ ਸਭ ਤੋਂ ਨੇੜਲੇ ਸਟੇਸ਼ਨ ਦੇ ਵਿੱਚ ਇੱਕੀ ਸਕਿੰਟ ਤੇ ਝਟਕੇ ਅਤੇ ਉਨਾਹਠ ਸਕਿੰਟ ਅਨੁਭਵਯੋਗ ਝਟਕੇ ਮਹਿਸੂਸ ਕੀਤੇ ਗਏ। ਹੁਣ ਤੱਕ ਇਹ ਭੂਚਾਲ ਦਾ ਸਥਾਨ ਕੈਨੇਡਾ ਦੇ ਵਿੱਚ ਫੇਅਰ ਵੇਦਰ ਫਾਲਟ ਅਤੇ ਅਲਾਸਕਾ ਵਿੱਚ ਟੋਟਸ ਚੁੰਡਾ ਫਾਲਟ ਦੇ ਵਿਚਕਾਰ ਜਾਪਦਾ ਹੈ, ਜਦੋਂ ਕਿ ਅਸੀਂ ਇਸ ਵੇਲੇ ਇਸ ਨੂੰ ਫੇਅਰ ਵੇਦਰ ਫਾਲਟ ਸਿਸਟਮ ਦੇ ਉੱਤਰੀ ਧਾਰਾ ਦੇ ਵਿੱਚ ਇੱਕ ਉੱਤੇ ਫਟਣਾ ਕਹਿ ਰਹੇ ਹਾਂ। ਇੱਥੇ ਧਿਆਨ ਦੇਣ ਯੋਗ ਹੈ ਕਿ ਦੋ ਹਜ਼ਾਰ ਦਸ ਦੇ ਵਿੱਚ ਅਲਾਸਕਾ ਫੇਅਰਬੈਂਕਸ ਯੂਨੀਵਰਸਿਟੀ ਦੇ ਵਿੱਚ ਉਸ ਸਮੇਂ ਦੀ ਗ੍ਰੈਜੂਏਟ ਵਿਦਿਆਰਥਣ ਜੂਲੀ ਐਲੀਅਟ ਨੇ ਉਸ ਹਿੱਸੇ ਨੂੰ ਕਨੈਕਟਰ ਫਾਲਟ ਕਿਹਾ ਸੀ ਜੋ ਅੱਜ ਫਟ ਗਿਆ। ਰਾਸ਼ਟਰੀ ਭੂਚਾਲ ਦੇ ਖਤਰੇ ਵਾਲੇ ਮਾਡਲ ਦੋ ਹਜ਼ਾਰ ਤੇਈ ਦੇ ਵਿੱਚ ਇਹ ਨਾਮ ਲਿਆ। ਭੂਚਾਲ ਦੇ ਫਟਣ ਦੀ ਦਿਸ਼ਾ ਇਸ ਖੇਤਰ ਦੇ ਵਿੱਚ ਮੈਪ ਕੀਤੇ ਗਏ ਫਾਲਟਾਂ ਦੇ ਉੱਤਰ ਪੱਛਮ ਦੱਖਣ ਪੂਰਬ ਦੇ ਦਿਸ਼ਾ ਦੇ ਵਿੱਚ ਮੇਲ ਖਾਂਦੀ ਹੈ। ਜ਼ੋਰਦਾਰ ਝਟਕੇ ਪਹਿਲੇ ਦਸ ਮਿੰਟਾਂ ਦੇ ਵਿੱਚ ਪੰਜ ਦੀ ਤੀਬਰਤਾ ਤੇ ਉੱਤੇ ਦੇ ਅਤੇ ਅਗਲੀ ਸਵੇਰ ਤੱਕ ਤਿੰਨ ਦੀ ਤੀਬਰਤਾ ਤੋਂ ਲਗਭਗ ਇੱਕ ਸੌ ਅੱਸੀ ਉੱਤੇ ਫਾਲਟ ਦੀ ਸ਼ੈਪਿੰਗ ਕਰ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।